ਸਨਮਾਨ ਰੱਖੇ ਗਏ ਨੇ। ਭਾਈ ਜੈਤਾ ਸਾਹਿਬ, ਭਾਈ ਜੀਵਨ ਸਿੰਘ ਵਾਲਾ ਦੇ ਨਾਮ ਤੇ ਪੰਥਕ ਕਾਰਜ ਕਰਦੇ ਅਨੇਕਾਂ ਜਥੇਬੰਦੀਆਂ, ਦੋ ਲਿਖਾਰੀ ਸ਼ਖਸੀਅਤਾਂ ਸਾਡੇ ਚ ਆਈਆਂ ਨੇ, ਉਹਨਾਂ ਨੂੰ ਸਨਮਾਨ ਦੇਣਾ। ਡਾਕਟਰ ਭੁਪਿੰਦਰ ਸਿੰਘ ਜੀ ਸਾਡੇ ਭਾਸ਼ਾ ਅਫਸਰ ਨੇ ਭਾਸ਼ਾ ਵਿਭਾਗ ਵੱਲੋਂ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਸਰਦਾਰ ਬੂਟਾ ਸਿੰਘ ਪਟਵਾਰੀ ਮਹਿਤਪੁਰ ਤੋਂ, ਇਹ ਦੋ ਹਸਤੀਆਂ ਨੇ ਜਿਨ੍ਹਾਂ ਨੂੰ ਸਨਮਾਨ ਦਿੱਤਾ ਜਾਣਾ। ਸਰਦਾਰ ਭੁਪਿੰਦਰ ਸਿੰਘ ਹੋਰਾਂ ਨੇ ਇਤਿਹਾਸ ਵਿੱਚ ਮਜ਼੍ਹਬੀ ਸਿੱਖਾਂ ਦਾ ਲਿਖ ਕੇ ਇਤਿਹਾਸ ਬੜਾ ਵੱਡਾ ਯੋਗਦਾਨ ਪਾਇਆ, ਬੜੀਆਂ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਔਰ ਉਹਨਾਂ ਦੀ ਪੁਸਤਕ ਵੀ ਜਾਰੀ ਕੀਤੀ ਜਾਣੀ ਹੈ। ਮੈਂ ਅਦਬ ਦੇ ਨਾਲ ਬੇਨਤੀ ਕਰਾਂਗਾ, ਸ਼ੁਕਰਗੁਜ਼ਾਰ ਹਾਂ ਸਰਦਾਰ ਭੁਪਿੰਦਰ ਸਿੰਘ ਜੀ ਹੋਰਾਂ ਦਾ। ਇਤਿਹਾਸ ਵਿੱਚ ਮਜ਼੍ਹਬੀ ਸਿੱਖਾਂ ਦੀ ਜੱਦੋ-ਜਹਿਦ, ਇਹ ਬਹੁਤ ਵਧੀਆ ਇਤਿਹਾਸਿਕ ਕਿਤਾਬ ਹੈ। ਧੰਨਵਾਦ ਕਰਦਾ ਉਹਨਾਂ ਦਾ ਬੜੇ ਸਤਿਕਾਰ ਦੇ ਨਾਲ। ਮੈਂ ਨਾਲ ਹੀ ਬੇਨਤੀ ਕਰਾਂਗਾ ਸਰਦਾਰ ਬੂਟਾ ਸਿੰਘ ਜੀ, ਜਿਹੜੇ ਪਟਵਾਰੀ ਨੇ ਔਰ ਭਾਈ ਕਨ੍ਹਈਆ ਸਾਹਿਬ ਜੀ ਦੇ ਨਾਂ ਤੇ ਬਹੁਤ ਵੱਡਾ ਕਾਰਜ ਕਰ ਰਹੇ ਨੇ, ਬੜੀ ਵੱਡੀ ਪੁਸਤਕ ਲਿਖੀ ਹੈ ਤੇ ਨਾਲ ਹੀ ਉਹਨਾਂ ਨੇ ਇੱਕ ਮਾਸਿਕ ਪੱਤਰ ਮੈਗਜ਼ੀਨ, ਜਿਹਦੇ ਵਿੱਚ ਰੰਗਰੇਟਿਆਂ ਬਾਰੇ ਤੇ ਹੋਰ ਸਾਰਾ ਬੜਾ ਪਿਆਰਾ ਮੈਗਜ਼ੀਨ ਹੈ, ਉਹ ਤੁਸੀਂ ਪੜ੍ਹਦੇ ਹੋ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਦੋਹਾਂ ਸ਼ਖਸੀਅਤਾਂ ਨੂੰ ਸਨਮਾਨ ਦੀ ਰਸਮ ਨਿਭਾਈ ਜਾ ਰਹੀ ਹੈ। ਮੇਰੇ ਨਾਲ ਸਤਿਕਾਰਯੋਗ ਬਾਬਾ ਜਸਵਿੰਦਰ ਸਿੰਘ ਜੀ ਬਸ਼ੀਰਪੁਰ ਵਾਲੇ ਖੜੇ ਨੇ। ਬੜਾ ਹੀ ਅਸਲ ਵਿੱਚ ਇਹਨਾਂ ਨੇ ਆਰੰਭ ਵੀ ਕੀਤਾ ਤੇ ਸਤਿਕਾਰ ਵੀ ਸੰਗਤ ਬੜਾ ਕਰਦੀ ਹੈ ਔਰ ਇਹਨਾਂ ਦੇ ਨਾਲ ਕਦਮ ਮਿਲਾ ਕੇ ਚੱਲਦੇ ਨੇ, ਸ਼ੁਕਰਗੁਜ਼ਾਰ ਹਾਂ ਜੀ। ਆ ਜਾਓ ਭਾਈ ਸਾਹਿਬ, ਤੁਸੀਂ ਮੇਰੇ ਨਾਲ ਆਓ। ਇਹਨਾਂ ਨੂੰ ਵੀ ਦਿਓ ਜੀ ਸਨਮਾਨ। ਅੱਛਾ, ਅੱਛਾ, ਚਲੋ, thank you ਜੀ, thank you. ਬੋਲੇ ਸੋ ਨਿਹਾਲ। ਦੋਨਾਂ ਸ਼ਖਸੀਅਤਾਂ ਨੂੰ ਸਨਮਾਨ ਦਿੱਤਾ ਗਿਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੁਸੀਂ ਆਏ ਹੋ। ਮੇਰੇ ਬੜੇ ਸਤਿਕਾਰਯੋਗ ਮਿੱਤਰ ਸਰਦਾਰ ਜਸਵੀਰ ਸਿੰਘ ਜੀ ਦਕੋਆ ਬੜੀ ਤਨਦੇਹੀ ਨਾਲ ਪੰਥ ਦੀ ਸੇਵਾ ਕਰਦੇ ਨੇ, ਉਹ ਵੀ ਆਏ ਬੈਠੇ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਸਾਰਿਆਂ ਨੂੰ ਸਤਿਕਾਰ ਦਿੰਦਾ। ਮੈਂ ਇੱਕ ਇੱਕ ਸ਼ਖਸੀਅਤ ਨੂੰ ਜਾਣਦਾ, ਮੈਂ ਅਸਲ ਵਿੱਚ ਸਾਰਿਆਂ ਦਾ ਜ਼ਿਕਰ ਨਹੀਂ ਕਰ ਸਕਾਂਗਾ ਕਿ ਉਹ ਸਟੇਜ ਸਕੱਤਰ ਸਾਹਿਬ ਕਰਨਗੇ। ਭਾਈ ਬਲਜਿੰਦਰ ਸਿੰਘ ਜੀ ਪਟਿਆਲੇ ਤੋਂ ਆਏ ਨੇ, ਬੜਾ ਵਧੀਆ ਕਵੀਸ਼ਰੀ ਜਥਾ, ਬੜੀ ਸਤਿਗੁਰੂ ਦੀ ਰਹਿਮਤ ਹੈ, ਉਹਨਾਂ ਨੇ ਵੀ ਤੁਹਾਡੇ ਸਨਮੁਖ ਆਉਣਾ ਹੈ। ਔਰ ਭਾਈ ਵਰੁਣਦੀਪ ਸਿੰਘ ਜੀ, ਸਤਿਗੁਰੂ ਦੀ ਇਹ ਮੈਗਜ਼ੀਨ ਵੀ ਰੰਗਰੇਟਾ ਸੰਸਾਰ ਉਹਨਾਂ ਨੇ ਜਾਰੀ ਕੀਤਾ ਸਰਦਾਰ ਬੂਟਾ ਸਿੰਘ ਹੋਰਾਂ ਨੂੰ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਜੀ, ਬੜੇ ਸਤਿਕਾਰ ਨਾਲ। ਭਾਈ ਵਰੁਣਦੀਪ ਸਿੰਘ ਜੀ, ਸਤਿਗੁਰ ਦੀ ਬੜੀ ਰਹਿਮਤ ਹੈ, ਸਾਡੇ ਰਬਾਬੀਏ ਨੇ, ਉਹਨਾਂ ਨੇ ਵੀ ਤੁਹਾਡੇ ਸਨਮੁਖ ਆਉਣਾ ਹੈ। ਸਾਰਿਆਂ ਨੂੰ ਜੀ ਆਇਆਂ ਆਖਦਾ, ਸਤਿਕਾਰ ਦਿੰਦਾ। ਕੋਈ ਬਚਨ ਅੱਗੇ ਪਿੱਛੇ ਹੋ ਗਿਆ ਹੋਵੇ, ਸੋਧ ਕੇ ਪ੍ਰਵਾਨ ਕਰ ਲਿਓ, ਕਿਉਂਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ 350 ਸਾਲਾ ਸਾਰੇ ਸੰਸਾਰ ਵਿੱਚ ਹੀ ਸਮਾਗਮ ਹੋਣਗੇ। ਇਹ ਮੌਕੇ ਕਦੇ-ਕਦੇ ਮਿਲਦੇ ਨੇ। ਸ਼ਤਾਬਦੀਆਂ ਬੜੀ ਮੁਸ਼ਕਲ ਦੇ ਨਾਲ ਮਨੁੱਖ ਦੇ ਜੀਵਨ ਚ ਆਉਂਦੀਆਂ ਨੇ। ਗੁਰੂ ਬਖਸ਼ਿਸ਼ ਬਣਾ। ਸ਼ੁਕਰਗੁਜ਼ਾਰ ਹਾਂ ਜੀ। ਫਤਿਹ ਅਰਜ਼ ਕਰ ਰਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਜੌਹਲ ਸਾਹਿਬ, ਕੌਮ ਦੇ ਮਹਾਨ ਵਿਦਵਾਨ, ਪੰਥਕ ਸਟੇਜਾਂ ਦੇ ਬੁਲਾਰੇ, ਜਿਨ੍ਹਾਂ ਨੇ ਸੰਗਤ ਨੂੰ ਸੰਬੋਧਨ ਕੀਤਾ ਹੈ। ਉਹਨਾਂ ਨੇ ਨਾਲ ਹੀ ਸਰਦਾਰ ਬੂਟਾ ਸਿੰਘ ਜੀ ਤੇ ਸਰਦਾਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਸਨਮਾਨ ਵੀ ਕਰਵਾਇਆ ਹੈ। ਤੇ ਮੈਂ ਸੰਗਤ ਦੇ ਵਿੱਚ ਇਹ ਗੱਲ ਰੱਖਣੀ ਚਾਹੁੰਦਾ ਹਾਂ, ਜੀਓ ਆਇਆਂ, ਧੰਨਵਾਦ।
ਅਸਲ ਵਿੱਚ ਨਾ ਮੈਂ ਜਿਹੜਾ ਨਾਂ ਲੈਣਾ ਚਾਹੁੰਦਾ ਸੀ, ਉਹ ਮੈਂ ਲੈ ਨਹੀਂ ਸਕਿਆ। ਵੀਰ ਰਹੀਮਪੁਰੀ, ਬੜੀ ਸਤਿਗੁਰੂ ਦੀ ਰਹਿਮਤ ਹੈ। ਜਦੋਂ ਕਿਤੇ ਇਹਦੀ ਕਲਮ ਚੱਲਦੀ ਹੈ ਤੇ ਕਵਿਤਾ ਬੜੀ ਵਧੀਆ ਲਿਖਦਾ ਹੈ। ਜਦੋਂ ਕਲਮ ਚੱਲਦੀ ਹੈ, ਕਵਿਤਾ ਵਧੀਆ ਲਿਖਦਾ ਹੈ, ਤੇ ਜਦੋਂ ਬੋਲਦਾ ਹੈ ਤੇ ਉਦੋਂ ਵੀ ਲੱਗਦਾ ਹੈ ਜਿਵੇਂ ਫੁੱਲਾਂ ਦਾ ਗੁਲਦਸਤਾ ਇਸ ਸੰਗਤ ਵੱਲ ਨੂੰ ਸੁੱਟ ਰਿਹਾ ਹੁੰਦਾ ਖੁਸ਼ਬੂ। ਉਹ ਇਸ ਤਰ੍ਹਾਂ ਦੀ ਖੁਸ਼ਬੂ ਵੰਡਦਾ ਹੈ। ਗੁਰੂ ਇਸ ਬੱਚੇ ਤੇ ਰਹਿਮਤ ਬਣਾਈ ਰੱਖਣ, ਕਿਰਪਾ ਕਰਦੇ ਰੱਖਣ ਔਰ ਸੰਗਤ ਦੇ ਦਰਸ਼ਨ ਕਰਦੇ ਰਹਿਣ। ਸਾਰੀ ਸੰਗਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।